ਨਜ਼ਰ ਆ ਰਹੀ ਹੈ, ਦੂਰ ਤੱਕ ਨਜ਼ਰ ਆ ਰਹੀ ਹੈ ਅੱਗ ਲੱਗੀ ਹੋਈ ਔਰ ਫਾਇਰ ਬ੍ਰਿਗੇਡ ਦੇ ਕਰਮਚਾਰੀ ਬੜੀ ਮਿਹਨਤ ਮੁਸ਼ੱਕਤ ਕੀਤੀ ਜਾ ਰਹੀ ਹੈ। ਇਹ ਲੱਗੀ ਕਿਵੇਂ ਹੈ?
ਇਹ ਲੱਗੀ ਵੀ ਅੱਗ ਸੀਗੀ ਇੱਥੇ ਬਹੁਤ ਚਿਰ ਹੋ ਗਿਆ ਲੱਗਿਆ ਨੂੰ, ਜਦੋਂ ਪਤਾ ਲੱਗਿਆ ਧੂੰਆਂ ਨਿਕਲਣ ਲੱਗ ਗਿਆ, ਸਾਨੂੰ ਪਤਾ ਲੱਗਿਆ। ਫਿਰ ਉਹ ਤੋਂ ਬਾਅਦ ਜਿੰਦੇ ਤੋੜੇ, ਕੋਠੇ ਤੋਂ ਚੜ੍ਹ ਕੇ ਜਦੋਂ ਤੁਹਾਨੂੰ ਤੋੜ ਫੋੜ ਕੀਤੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਆ?
ਇਹ ਹੁਣ ਕਾਫੀ ਚਿਰ ਹੋ ਗਈ।
ਕਿੰਨੇ ਕੁ ਵਜੇ ਸਾ ਟਾਈਮ ਕੋਈ?
ਆਈ ਏਰੀਆ ਸਾਢੇ ਕੁ ਛੇ ਛੇ ਵਜੇ ਦੇ ਕਰੀਬ।
ਤੇ ਇੱਥੇ ਰਿਹਾਇਸ਼ੀ ਏਰੀਆ ਦੇ ਵਿੱਚ ਲਗਾ ਇੱਥੇ ਗੋਦਾਮ ਬਣਿਆ, ਕਿਸ ਚੀਜ਼ ਦਾ ਗੋਦਾਮ ਹੈ?
ਇਹ ਕਹੀਆਂ ਦਾ ਯਾਰ ਕਈਆਂ ਕਈਆਂ ਹਰ ਲੱਕੜਾਂ ਵਾਹਵਾ ਹੀ ਹੈਗੀਆਂ ਵਾਹਵਾ।
ਇਹ ਗੋਦਾਮ ਬਣਨ ਨੂੰ ਕਿੰਨੇ ਸਾਲ ਹੋ ਚੁੱਕੇ ਇੱਥੇ?
ਇਹਨਾਂ ਨੂੰ ਥੋੜਾ ਹੋਇਆ ਥੋੜੀ ਦੇਰ ਹੀ, ਦੋ ਦੋ ਸਾਲ ਹੀ ਹੋਏ।
ਤੇ ਰਿਹਾਇਸ਼ੀ ਏਰੀਆ ਦੇ ਵਿੱਚ ਲੋਕਾਂ ਨੇ ਵਿਰੋ- ਵਿਰੋਧ ਨਹੀਂ ਕੀਤਾ ਵੀ ਗੋਦਾਮ ਬਣ ਰਹੇ ਆ?
ਨਹੀਂ, ਕੁਛ ਨਹੀਂ ਕੀਤਾ ਸਰ ਜੀ।
ਦੇਖੋ, ਰਿਹਾਇਸ਼ੀ ਏਰੀਆ ਦੇ ਵਿੱਚ ਇੱਕ ਗੋਦਾਮ ਬਣਿਆ ਹੋਇਆ ਹੈ ਜਿੱਥੇ ਕਿ ਭਿਆਨਕ ਅੱਗ ਲੱਗ ਚੁੱਕੀ ਹੈ। ਇੱਥੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ। ਲਗਾਤਾਰ ਪੁਲਿਸ ਪ੍ਰਸ਼ਾਸਨ ਵੀ ਵੀ ਇੱਥੇ ਬਿਲਕੁਲ ਬਠਿੰਡਾ ਪਹੁੰਚ ਇੱਥੇ ਜਿਹੜੇ ਹੈਗੇ ਆ ਗੋਦਾਮ ਦੇ ਕੋਲ ਪਹੁੰਚ ਚੁੱਕਿਆ ਹੈ। ਲਗਾਤਾਰ ਫਾਇਰ ਬ੍ਰਿਗੇਡ ਦੇ ਵੱਲੋਂ ਜਿਹੜਾ ਹੈਗਾ ਕਾਬੂ ਪਾਉਣ ਦੀ ਕੋਸ਼ਿਸ਼ ਜਾਰੀ ਹੈ। ਜਿੰਨਾ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜਿਹੜੇ ਦੱਸ ਰਹੇ ਨੇ ਆ ਮਿੰਟੂ ਜੀ ਪਹੁੰਚੇ ਹੋ ਇੱਥੇ, ਕੀ ਕਹਿਣਾ ਚਾਹੋਗੇ?
ਹਾਂਜੀ, ਕੀ ਹੋਇਆ ਕੀ ਹੈ ਇਹ? ਕਿਸ ਚੀਜ਼ ਦਾ ਗੋਦਾਮ ਸੀ?
ਅੱਗ ਲੱਗੀ, ਕਿਸ ਤਰ੍ਹਾਂ ਘਟਨਾ, ਕੁਝ ਪਤਾ ਲੱਗ ਸਕਿਆ?
ਦੇਖੋ, ਐ ਤਾਂ ਪਤਾ ਲੱਗੀ ਅੱਗ ਕਿਵੇਂ ਲੱਗੀ, ਜ਼ਿਆਦਾ ਸ਼ੋਰਟ ਸਰਕਟ ਹੋਇਆ ਜੀ ਅੱਗ ਵਿੱਚ ਤੇ ਨੁਕਸਾਨ ਬਹੁਤ ਹੋ ਚੁੱਕਿਆ ਜੀ ਇਹਦੇ ਵਿੱਚ।
ਹੂੰ ਹੂੰ ਹੂੰ
ਜਿਵੇਂ ਮਾਲ ਸੀਗਾ, ਲੱਕੜ ਉਹਨਾਂ ਦਾ, ਦਾਤੀਆਂ ਦਾ ਕੰਮ ਸੀਗਾ ਜੀ, ਸਾਰਾ ਸਮਾਨ ਜਲ ਕੇ ਰਾਖ ਹੋ ਗਿਆ।
ਕੋਈ ਗੋਦਾਮ ਵਗੈਰਾ ਸੀ?
ਇਹ ਗੋਦਾਮ ਸੀਗਾ ਜੀ ਦਾਤੀਆਂ ਦਾ ਜੀ, ਐਗਰੀਕਲਚਰ ਦਾ ਜੀ।
ਕਿਸ ਚੀਜ਼ ਦਾ ਗੋਦਾਮ? ਹਾਂ, ਤੇ ਰਿਹਾਇਸ਼ ਦੇ ਵਿੱਚ ਬਣਿਆ ਹੋਇਆ ਜੀ, ਇਹ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ ਕਿਉਂਕਿ ਰਿਹਾਇਸ਼
ਵੱਡਾ ਹਾਦਸਾ ਹੋ ਹੀ ਗਿਆ ਜੀ ਇਹ। ਤੋਂ ਵੱਡਾ ਇਸ ਤੋਂ ਵੱਡਾ ਹਾਦਸਾ ਕੀ ਹੋਊਗਾ ਜੀ?
ਜਿਸ ਤਰ੍ਹਾਂ ਰ- ਰਿਹਾਇਸ਼ੀ ਏਰੀਆ ਹੈਗਾ, ਜਿਸ ਤਰ੍ਹਾਂ ਆਸ-ਪਾਸ ਦੇ ਘਰਾਂ ਨੂੰ ਕੋਈ ਨੁਕਸਾਨ?
ਨੁਕਸਾਨ ਆਪਣੇ ਤੇ ਨਾਲ ਘਰ ਚ ਹੋ ਗਿਆ ਜੀ, ਨੁਕਸਾਨ ਅੱਜ ਦੇ ਹਿਸਾਬ ਨਾਲ।
ਨਾਲ ਘਰ 'ਚ ਵੀ ਨੁਕਸਾਨ ਅੱਛਾ,
ਕਿੰਨਾ ਕੁ ਨੁਕਸਾਨ ਹੋ ਚੁੱਕਿਆ ਹੈ?
ਕਿ ਅਗਨੀਕਾਂਡ ਦੇ ਵਿੱਚ ਤੁਹਾਡਾ ਵੀ ਜਿਹੜਾ ਨੁਕਸਾਨ ਹੋਇਆ, ਕੀ ਕਹਿਣਾ ਚਾਹੋਗੇ?
ਬਸ ਨੁਕਸਾਨ ਹੋਇਆ ਜੀ, ਉਹਨੇ ਨਾਲ ਹੈਗਾ ਵੀ ਇਹ ਗੋਦਾਮ ਸੀਗਾ, ਉਹ 'ਚ ਅੱਗ ਲੱਗੀ ਹੈ ਕਿਸੇ ਤਰ੍ਹਾਂ ਤੇ ਅੱਗ ਲੱਗੇ ਨਾਲ ਸਾਡੇ ਸਾਂਝੀ ਕੰਧ ਸੀਗੀ, ਸਾਡੇ ਵੀ ਪਹੁੰਚ ਗਿਆ ਸਾਰਾ ਕੰਮ ਜੀ।
ਹੂੰ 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 ਹੂੰ
ਤੇ ਇਹ ਹੈ ਵੀ ਨੁਕਸਾਨ ਤਾਂ ਹੋਇਆ ਹੀ ਹੋਇਆ, ਹੁਣ ਅੱਗੇ ਪ੍ਰਸ਼ਾਸਨ ਦੇਖੋ ਕੀ ਕਰਦਾ ਹੁਣ।
ਸਰ, ਇੱਥੇ ਗੋਦਾਮ ਬਣੇ ਨੂੰ ਕਿੰਨੇ ਸਾਲ ਹੋ ਚੁੱਕੇ ਆ?
ਇਹ ਤਾਂ ਹੁਣੇ ਚੱਲਿਆ ਜੀ, ਛੇ ਸੱਤ ਮਹੀਨਿਆਂ ਤੋਂ ਕਿਰਾਇਆ ਦਿੱਤਾ ਜੀ
ਹੂੰ
ਅੱਛਾ ਜੀ।
ਬਣਾ ਕੇ ਕਿਸੇ ਨੇ।
ਨਹੀਂ, ਕਦੇ ਜਿਸ ਤਰ੍ਹਾਂ ਇਹ ਬਣਿਆ ਹੋਇਆ ਰਿਹਾਇਸ਼ ਦੇ ਵਿੱਚ, ਅਫਸਰਾਂ ਨੇ ਕਦੇ ਚੱਕਰ ਨਹੀਂ ਮਾਰਿਆ, ਪੁੱਛਿਆ ਵੀ ਇਹ ਰਿਹਾਇਸ਼ ਦੇ ਵਿੱਚ ਬਣਿਆ ਹੈ?
ਕੋਈ ਨਹੀਂ ਮਾਰਿਆ ਜੀ, ਕੋਈ ਆਂਦਾ ਹੀ ਨਹੀਂ ਜੀ। ਹਾਂ, ਬਣਿਆ ਕੋਈ ਆਇਆ ਹੀ ਨਹੀਂ ਜੀ ਬਣਿਆ ਜਦੋਂ।
ਜੇ ਜਿਸ ਤਰ੍ਹਾਂ ਤੁਸੀਂ ਗੋਦਾਮ ਦੇ ਅੰਦਰ ਕੋਈ ਲਿਕੁਇਡ ਵਗੈਰਾ ਪਿਆ ਹੋਵੇ, ਉਹਦੇ ਨਾਲ ਹੋਰ ਵੀ।
ਲਿਕੁਇਡ ਗਿਆ ਸਮਾਨ ਅੰਦਰ, ਮੈਂ ਕਿਹਾ ਸਪੰਜ ਸਪੁੰਜ ਤੇ ਪਲਾ- ਪਲਾਸਟਿਕ ਦਾ ਸਮਾਨ ਪਿਆ ਸੀ ਜ਼ਿਆਦਾ, ਉਹ ਜਲਦੀ ਅੱਗ ਫੜ ਗਿਆ।
ਹੂੰ ਹੂੰ ਕਿੰਨਾ ਕੁ ਟਾਈਮ ਹੋ ਗਿਆ ਬੁਝਾਉਂਦੇ ਨੂੰ ਫਾਇਰ ਬ੍ਰਿਗੇਡ ਦੇ ਵੱਲੋਂ?
ਆ ਜਿਹੜਾ ਇੱਧਰ ਲੋਹੇ ਦਾ ਸਮਾਨ ਪਿਆ ਸੀ ਉੱਥੇ ਬਸ ਬਜੇ ਪਏ ਕੋਈ ਛੇ ਸਾਢੇ ਛੇ ਵਜੇ ਦੇ ਲੱਗੇ ਹੋਏ ਆ ਜੀ।
ਦੋ ਘੰਟਿਆਂ ਦੀ ਹਜੇ ਤੱਕ ਕਾਬੂ ਨਹੀਂ ਆਈ ਅੱਗ, ਹੈ ਨਾ?
ਨਾ, ਅੱਜ ਹਜੇ ਤੱਕ ਕਾਬੂ ਨਹੀਂ ਆਈ ਜੀ।
ਇਸ ਤੋਂ ਪਹਿਲਾਂ ਲੋਕਾਂ ਨੇ ਵੀ ਮੁਸ਼ੱਕਤ ਕੀਤੀ।
ਉਹ ਆਪਣਾ ਅਸੀਂ ਘਰਾਂ 'ਚੋਂ ਕੀਤੀ ਹੈ ਕੋਸ਼ਿਸ਼ ਛੋਟੇ ਪਾ ਉਹਦੇ ਨਾਲ ਕੋਈ ਫਰਕ ਪਿਆ ਹੀ ਨਹੀਂ, ਇਹ ਤਾਂ ਉਦੋਂ ਵੱਧ ਗਈ ਅੱਗੇ।
ਹਾਂ ਜੀ।
ਮੁੜ ਕੇ ਜੋ ਫਾਇਰ ਬ੍ਰਿਗੇਡ ਆਈ ਆ ਫੇਰ ਕ- ਹਜੇ ਵੀ ਹੋ ਜੇ ਤੇ ਵੀ ਨਹੀਂ ਕੰਟਰੋਲ ਹੋਇਆ ਉਹਨਾਂ ਤੋਂ।
ਕੀ ਕੀ ਲਾਪਰਵਾਹੀ ਕਿਹਦੀ ਮੰਨਦੇ ਹੋ ਜੀ,
ਤੇ ਲਾਪਰਵਾਹੀ ਤਾਂ ਪ- ਗੋਦਾਮ ਵਾਲਾ ਦੀ ਵੀ ਬਣਦੇ ਆ, ਪ੍ਰਸ਼ਾਸਨ ਦੀ ਵੀ ਬਣਦੇ ਆ, ਜਦੋਂ ਅੱਜਾ ਧਿਆਨ ਦਿੰਦੇ ਜੀ।
ਜਿਹੜੇ ਧਿਆਨ ਨਹੀਂ ਦਿੰਦੇ ਹਨਾ ਇਸ ਤਰ੍ਹਾਂ ਦੇ ਲਗਾਤਾਰ ਬਣ ਰਿਹਾ? ਕਿਉਂਕਿ ਹਜੇ ਹੂੰ ਹੂੰ ਹਜੇ ਕੁਝ ਦਿਨ ਪਹਿਲਾਂ ਇੱਕ ਡੱਬ ਵਾਲੀ ਰੋਡ ਤੇ ਵੀ ਅਜਿਹੀ ਗੋਦਾਮ ਸੀ, ਉਹ 'ਚ ਵੀ ਲੱਗੀ ਸੀ ਅੱਗ ਜੀ, ਉਹ ਵੀ ਰਿਹਾਇਸ਼ 'ਚ ਬਣਿਆ ਸੀਗਾ।
ਹਾਂ, ਜੋ ਗਲੀਆਂ 'ਚ ਇੰਨਾ ਕੁਝ ਬਣ ਰਿਹਾ, ਕੋਈ ਕਮੀ ਨਗਰ ਨਿਗਮ ਨੇ ਕੋਈ ਧਿਆਨ ਦਿੰਦਾ ਹੀ ਨਹੀਂ। ਐਸ ਗਲੀ ਦੇ ਵਿੱਚ ਘੱਟੋ ਘੱਟ ਤਿੰਨ ਚਾਰ ਗੋਦਾਮ ਹੋਣਗੇ ਜੀ, ਤੇ ਕੋਈ ਇਹ ਤੇ ਪ੍ਰਸ਼ਾਸਨ ਨੇ ਕਿਸੇ ਨਹੀਂ ਸੋਚਿਆ ਵੀ ਗਲੀਆਂ 'ਚ ਕਿਉਂ ਬਣਦੇ ਆ।
ਅੱਛਾ, ਕਦੇ ਲੋਕਾਂ ਨੇ ਨਹੀਂ ਕਿਹਾ ਪ੍ਰਸ਼ਾਸਨ ਨੂੰ ਵੀ?
ਲੋਕ ਕੀ, ਲੋਕ ਤਾਂ ਹੁਣ ਜੇ ਕਈ ਇਤਰਾਜ਼ ਕਰਦੇ, ਕਈ ਅਗਲੇ ਕਹਿੰਦੇ ਯਾਰ ਸਾਨੂੰ ਕੀ, ਆਸ ਪੜੋਸ ਕਹਿੰਦਾ ਯਾਰ ਚੱਲ ਚੋਰੀ ਵਾਲਾ ਚਾਰ ਪੈਸੇ ਰੋਟੀ ਦਾ ਕਮਾਉਂਦਾ ਹੈਗਾ, ਚੱਲ ਕਰੀ ਜਾਂਦੇ ਹੋ।
ਹੂੰ ਪਰ ਲੋਕਾਂ ਦੀ ਜਾਨਾਂ ਨਾਲ ਤਾਂ ਖੇਡ ਰਹੇ ਆ ਨਾ ਜੀ।
ਪਰ ਹੁਣ ਜਾਂ ਨੁਕਸਾਨ ਵੇਖ ਕੇ ਅਗਲਾ ਕਹਿੰਦਾ ਹਾਂ ਜਾਨਾਂ ਦਾ ਖੇਡ ਰਹੇ ਜੀ ਤਾਂ ਜੀ।
ਇਸ ਤਰ੍ਹਾਂ ਦਾ ਮੰਜ਼ਰ ਸੀ ਤੁਸੀਂ ਆਏ ਜਦੋਂ?
ਦੇਖੋ, ਇੱਥੇ ਬਹੁਤ ਜ਼ਿਆਦਾ ਅੱਗ ਲੱਗੀ ਹੋਈ ਸੀਗੀ ਜਿਸ ਟਾਈਮ ਮੈਂ ਇੱਥੇ ਪਹੁੰਚਿਆਗਾ, ਔਰ ਫਾਇਰ ਬ੍ਰਿਗੇਡ ਦੇ ਕਰਮਚਾਰੀ ਔਰ ਮੁਹੱਲਾ ਵਾਸੀਆਂ ਵੱਲੋਂ ਲਗਾਤਾਰ ਮਿਹਨਤ ਕੀਤੀ ਜਾ ਰਹੀ ਸੀਗੀ ਕਿ ਅੱਗ ਦੇ ਉੱਤੇ ਕਾਬੂ ਪਾਇਆ ਜਾਵੇ।
ਹੂੰ ਹੂੰ
ਆਖਿਰਕਾਰ ਕਾਫੀ ਹੱਦ ਤੱਕ ਅੱਗ ਦੇ ਉੱਤੇ ਕਾਬੂ ਪਾਇਆ ਜਾ ਚੁੱਕਿਆ ਤੇ ਥੋੜੀ ਬਹੁਤ ਰਹਿ ਗਈ ਹੈ, ਉਹ ਵੀ ਜਲਦੀ ਹੀ ਕਾਬੂ ਪਾਇਆ ਜਾਊਗਾ। ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਲਗਾਤਾਰ ਇੱਕ ਦੇ ਉੱਤੇ ਇੱਕ ਜਿਹੜੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਰਹੀਆਂ, ਲਗਾਤਾਰ ਲੋਕੀ ਵੀ ਸਹਿਯੋਗ ਦੇਣ, ਕਿਉਂਕਿ ਰਸਤੇ ਦੇ ਵਿੱਚ ਇਹਨਾਂ ਦੇ ਬੜੀਆਂ ਮੁਸ਼ਕਿਲਾਂ ਆ ਰਹੀਆਂ ਫਾਇਰ ਬ੍ਰਿਗੇਡ ਨੂੰ ਕਿ ਲੋਕੀ ਆਪਣੇ ਵਹੀਕਲ ਖੜਾ ਕੇ ਚਲੇ ਜਾਂਦੇ ਆ ਕਿ ਅੱਗ ਕਿੱਥੇ ਲੱਗੀ ਹੈ ਦੇਖਣ, ਲੇਕਿਨ ਆਪਣੇ ਉਹ ਨਹੀਂ ਦੇਖਦੇ ਵੀ ਗੱਡੀਆਂ ਨੇ ਵੀ ਇੱਥੋਂ ਦੀ ਆਉਣਾ ਹੈ। ਲੇਕਿਨ ਮੈਂ ਲੋਕਾਂ ਨੂੰ ਵੀ ਇਹ ਅਪੀਲ ਕਰੂੰਗਾ ਕਿ
ਅੱਛਾ, ਏਰੀਆ ਏਰੀਆ ਕਿਸ ਤਰ੍ਹਾਂ ਦੇਖਦੇ ਹੋ? ਕੋਈ ਕੰਜਸਟਡ ਜਿਹਾ ਏਰੀਆ ਲੱਗ ਰਿਹਾ ਬਿਲਕੁਲ, ਜਿਸ ਦੇ ਵਿੱਚ ਇਹ ਗੋਦਾਮ ਚੱਲ ਰਿਹਾ ਸੀ।
ਇਹ ਕੰਜਸਟਡ ਏਰੀਆ ਹੈ, ਕੰਜਸਟਡ ਏਰੀਆ ਦੇ ਵਿੱਚ ਇੱਕ ਹਾਂ ਕੰਜਸਟਡ ਏਰੀਆ ਹੈ ਜਿਹਦੇ ਵਿੱਚ ਇੱਕ ਗੋਦਾਮ ਵੀ ਹੈ, ਜਿਸ ਤਰ੍ਹਾਂ ਐਗਰੀਕਲਚਰ ਦਾ ਜਿਹੜਾ ਇੱਥੇ ਬਣਾਇਆ ਜਾ ਰਿਹਾ ਸੀਗਾ ਆਪਣੇ ਪ੍ਰੋਡਕਟ, ਜਿਸ ਤਰ੍ਹਾਂ ਕੋਈ ਬਾਲਟੀਆਂ ਵਗੈਰਾ, ਬੱਠਲ ਵਗੈਰਾ ਹੋਰ ਆਦਿ ਹੋਰ ਕੋ ਕਾਫੀ ਹੱਦ ਤੱਕ ਬਣਾਏ ਜਾ ਰਹੇ ਸੀਗੇ। ਲੇਕਿਨ ਕੀ ਹੈ, ਇੱਕ ਰਿਹਾਇਸ਼ੀ ਬਿਲਕੁਲ ਦੇਖੋ ਪਲਾਸਟਿਕ ਵੀ ਹੈ, ਲੈ ਇਹਦੇ ਨਾਲ ਬਾਂਸ ਬਾਈਆਂ ਵੀ ਹੈ, ਸਭ ਕੁਝ ਜਵਲਣਾ ਕਹਿੰਦੇ ਆ ਵੀ ਇੱਥੇ ਸ਼ਾਰਟ ਸਰਕਟ ਵੀ ਹੋ ਸਕਦਾ, ਕੁਝ ਵੀ ਹੋ ਸਕਦਾ ਹੈ।
ਜਵਲਨਸ਼ੀਲ ਜਲਨਸ਼ੀਲ ਸੀ, ਫਲੇਮੇਬਲ ਸੀ ਸਰ ਜੀ।
ਲੇਕਿਨ ਕੀ ਹੈ, ਹਜੇ ਤੱਕ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਇਹਦੇ ਤੇ ਇਹ ਵੀ ਦੇਖਣ ਵਾਲਾ ਹੋਊਗਾ ਕਿ ਕੀ ਇਹਨਾਂ ਨੇ ਰਿਹਾਇਸ਼ੀ ਏਰੀਆ ਦੇ ਵਿੱਚ ਗੋਦਾਮ ਬਣਾਉਣ ਬਣਾਉਣ ਦੇ ਲਈ ਕੀ ਐਨਓਸੀ ਲਈ ਹੈ ਜਾਂ ਨਹੀਂ। ਜਿਵੇਂ ਵੀਰ ਜੀ ਨੇ ਪਿੱਛੇ ਜੇ ਦੱਸਿਆ ਕਿ ਇਸ ਗਲੀ ਦੇ ਵਿੱਚ ਲਗਭਗ ਚਾਰ ਗੋਦਾਮ ਹੈਗੇ ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨ ਵੱਲੋਂ ਇੱਧਰ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਸਾਡੇ ਨਾਲ ਫਾਇਰ ਦੇ ਆਫੀਸਰ ਵੀ ਹੈ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਸਰ, ਕਿੰਨੀਆਂ ਕੁ ਗੱਡੀਆਂ ਆ ਚੁੱਕੀਆਂ ਨੇ ਜੀ?
ਸਾਡੇ ਚਾਰ ਫਾਇਰ ਟੈਂਡਰ ਅੱਗ ਤੇ ਲੱਗੇ, ਬਾਰੀ ਬਾਰੀ ਪਾਣੀ ਭਰ ਕੇ ਇੱਥੇ ਆ ਰਹੀਆਂ।
ਅੱਛਾ, ਦਿੱਕਤ ਕਿੰਨੀ ਕੁ ਆ ਰਹੀ, ਕਿਉਂਕਿ ਕੰਜਸਟਡ ਜਿਹਾ ਏਰੀਆ ਜਿਸ ਤਰ੍ਹਾਂ?
ਦੋ ਦੋ ਤਿੰਨ ਗੇੜੇ ਲਾ ਚੁੱਕੇ ਆ। ਸਾਨੂੰ ਗੱਡੀ 'ਚ ਮਤਲਬ ਮੋੜ ਕੰਜਸਟਡ ਏਰੀਆ ਕਰਕੇ ਮੁਸ਼ਕਲ ਪੇਸ਼ ਆ ਰਹੀ ਹੈ, ਗੱਡੀ ਜਿਹੜੀ ਮਤਲਬ ਉਨੀ ਸਪੀਡ ਨਾਲ ਨਹੀਂ ਆ ਰਹੀਆਂ।
ਅੱਛਾ, ਸੂਚਨਾ ਕੀ ਮਿਲੀ ਸੀ ਸਰ, ਤੁਸੀਂ ਮੌਕੇ ਤੇ ਆਏ ਹੋ ਇੱਥੇ?
ਸੂਚਨਾ ਮਿਲੀ ਸਾਨੂੰ ਕਿ ਵੀ ਜਾਂ ਇੱਥੇ ਅੱਗ ਲੱਗੀ ਹੈ, ਮਤਲਬ ਗੋਦਾਮ ਦੇ ਵਿੱਚ ਅੱਗ।
ਅੱਛਾ, ਕਾਹਦਾ ਗੋਦਾਮ ਸੀ ਸਰ?
ਇਹ ਮਤਲਬ ਬੱਠਲ, ਬ- ਬਾਂਸ ਬੂਸ ਇਹੋ ਜਿਹਾ ਕੁਛ ਸਮਾਨ ਸੀ।
ਫਿਰ ਫਲੇਮੇਬਲ ਸੀਗਾ?
ਸਰ, ਕੀ ਇਹਨਾਂ ਨੇ ਇਹ ਗਲੀ ਦੇ ਵਿੱਚ ਕੰਜਸਟਡ ਏਰੀਆ ਦੇ ਵਿੱਚ ਗੋਦਾਮ ਬਣਾ ਬਣਾਉਣ ਦੇ ਲਈ ਐਨਓਸੀ ਲਈ ਹੈ ਜਾਂ ਨਹੀਂ? ਜਿਸ ਤਰ੍ਹਾਂ ਸਾਨੂੰ ਇੱਥੇ ਲੋਕਾਂ ਦੇ ਵੱਲੋਂ ਪਤਾ ਲੱਗਿਆ ਕਿ ਇਸ ਗਲੀ ਦੇ ਵਿੱਚ ਹੋਰ ਵੀ ਤਿੰਨ ਚਾਰ ਗੋਦਾਮ ਹੈਗੇ ਆ।
ਸਾਡੇ ਕੋਲ ਨਹੀਂ, ਐਨਓਸੀ ਸਾਡੇ ਤੋਂ ਨਹੀਂ ਲਿੱਤਾ ਗਿਆ।
ਜੀ।
ਤੇ ਫਿਰ ਕਾਰਵਾਈ ਕਿਸ ਤਰ੍ਹਾਂ ਦੀ
ਕਾਰਵਾਈ ਕੀ ਬਣਦੀ ਹੈ?
ਇਹਨਾਂ ਨੂੰ ਨੋਟਿਸ ਦਿੱਤਾ ਜਾਏਗਾ।
ਨੋਟਿਸ ਦੇ ਕੇ ਕਾਰਵਾਈ ਕੀਤੀ
ਕਾਰਵਾਈ।
ਸਰ, ਕੀ ਕਹਿ- ਕੀ ਇਸ ਤਰ੍ਹਾਂ ਜਿਸ ਤਰ੍ਹਾਂ ਹੁਣ ਦੱਸਿਆ ਗਿਆ ਗਲੀ ਵਾਲਿਆਂ ਨੇ ਵੀ ਤਿੰਨ ਚਾਰ ਗੋਦਾਮ ਹੋਰ ਆ, ਕੀ ਤੁਹਾਡੇ ਉਹਨਾਂ ਉੱਤੇ ਵੀ ਸੰਗਿਆਨ ਲਿੱਤਾ ਜਾਏਗਾ ਤੁਹਾਡੇ ਵੱਲੋਂ?
ਬਿਲਕੁਲ ਇਹ ਫਾਇਰ
ਉਹਨਾਂ ਨੂੰ ਵੀ ਚੈੱਕ ਕਰਕੇ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਜਾਏਗਾ, ਮਤਲਬ ਰਿਹਾਇਸ਼ੀ ਇਲਾਕੇ 'ਚ ਗੋਡਾਊਨ ਜਿਹੜਾ ਨਹੀਂ ਬਣ ਸਕਦਾ।
ਜੀ, thank you. ਸਾਡੇ ਨਾਲ ਫਾਇਰ ਆਫੀਸਰ ਸੀ, ਜਿਨ੍ਹਾਂ ਨੇ ਬਹੁਤ ਅੱਛੇ ਤਰੀਕੇ ਨਾਲ ਦੱਸਿਆ ਕਿ ਗੋਦਾਮ ਨਿਗਮ ਰਿਹਾਇਸ਼ੀ ਏਰੀਆ ਦੇ ਵਿੱਚ ਨਹੀਂ ਲੈ- ਬ- ਬਣ ਸਕਦੇ ਔਰ ਗੋਦਾਮ ਬਣੇ ਹੋਏ ਆ ਤੇ ਹੋ ਸਕਦਾ ਹੈ ਗੋਦਾਮ ਦੇ ਮਾਲਕ ਦੇ ਉੱਤੇ ਵੱਡਾ ਐਕਸ਼ਨ ਹੋ ਜਾਏ। ਤੁਸੀਂ ਦੇਖ ਰਹੇ ਹੋ khabar mere rah di, ਮੈਂ ਸੰਜੀਵ ਜਿੰਦਲ, ਬਠਿੰਡਾ।